ਕਿਰਨ ਤੇ ਹੈਰੂ ਅੰਦਰ ਖੜ੍ਹੀਆਂ ਹੁੰਦੀਆਂ ਹਨ ਤੇ ਬਾਹਰ ਆਪਣੀ ਮੰਮੀ ਨੂੰ ਇਸ਼ਾਰੇ ਕਰ ਕਰਕੇ ਪੁੱਛਦੀਆਂ ਹਨ ਕਿ ਮੰਮੀ, ਬਾਪੂ ਆਇਆ ਤਾਂ ਨਹੀਂ, ਅਸੀਂ ਬਾਹਰ ਆ ਜਾਈਏ? ਤਾਂ ਉਹਨਾਂ ਦੀ ਮੰਮੀ ਕਹਿੰਦੀ ਹੈ ਕਿ ਆ ਜਾਓ। ਤਾਂ ਉਹ ਦੋਨੋਂ ਬਾਹਰ ਆ ਜਾਂਦੀਆਂ ਹਨ। ਤਾਂ ਉਹ ਨਵੀ ਦੇ ਘਰ ਵੱਲ ਭੱਜਣ ਲੱਗਦੀਆਂ ਹਨ। ਤਾਂ ਉਹਨਾਂ ਦੀ ਮੰਮੀ ਕਹਿੰਦੀ ਹੈ ਕਿ ਇੱਥੇ ਖੜ੍ਹੋ, ਉੱਧਰ ਕੀ ਲੈਣ ਜਾਂਦੀਆਂ ਹੋ? ਤਾਂ ਕਹਿੰਦੀਆਂ ਹਨ, ਮੰਮੀ, ਨਵੀ ਨੇ ਅੱਜ ਨਵੀਂ ਸਕੂਟਰੀ ਲੈ ਕੇ ਆਉਣੀ ਹੈ ਅਤੇ ਅਸੀਂ ਉਹ ਸਕੂਟਰੀ ਦੇਖਣੀ ਹੈ, ਸਾਨੂੰ ਜਾ ਲੈਣ ਦੇ। ਅਤੇ ਉਹਨਾਂ ਦੀ ਮੰਮੀ ਕਹਿੰਦੀ ਹੈ ਕਿ ਨਹੀਂ, ਤੁਸੀਂ ਰੁਕੋ ਇੱਧਰ, ਤੁਸੀਂ ਉੱਧਰ ਨਹੀਂ ਜਾਣਾ। ਤਾਂ ਉਹ ਕਹਿੰਦੀਆਂ, ਅਸੀਂ ਕੰਮ ਫੇਰ ਕਰ ਲਵਾਂਗੇ, ਪਹਿਲਾਂ ਅਸੀਂ ਨਵੀ ਦੀ ਸਕੂਟਰੀ ਦੇਖਾਂਗੇ। ਤਾਂ ਉਹ ਐਂ ਕਰਦੀਆਂ ਕਰਦੀਆਂ ਉੱਥੇ ਕੰਧ ਦੇ ਕੋਲ ਚਲੀਆਂ ਜਾਂਦੀਆਂ ਹਨ। ਤਾਂ ਦੇਖਦੀਆਂ ਹਨ ਕਿ ਨਵੀ ਨਵੀਂ ਸਕੂਟਰੀ ਲੈ ਆਈ ਅਤੇ ਆਪਣੀ ਮੰਮੀ ਨੂੰ ਕਹਿੰਦੀ ਹੈ, ਮੰਮੀ, ਸਕੂਟਰੀ ਤਾਂ ਵਧੀਆ ਹੈ, ਪਰ ਇਹਦਾ ਥੋੜ੍ਹਾ ਜਿਹਾ ਕੰਮ ਕਰਵਾਉਣ ਵਾਲਾ ਹੈ। ਤਾਂ ਉਸਦੀ ਮੰਮੀ ਕਹਿੰਦੀ ਹੈ, ਕੋਈ ਗੱਲ ਨਹੀਂ ਬੇਟੇ, ਤੇਰੇ ਪਾਪਾ ਕਰਵਾ ਦੇਣਗੇ। ਤਾਂ ਉਹ ਕਹਿੰਦੀਆਂ ਹਨ ਕਿ ਨਵੀ, ਤੈਨੂੰ ਵਧਾਈਆਂ ਹੋਣ। ਤਾਂ ਨਵੀ ਕਹਿੰਦੀ ਹੈ ਕਿ thank you, ਤੁਹਾਨੂੰ ਵੀ ਵਧਾਈਆਂ। ਤਾਂ ਕਿਰਨ ਕਹਿੰਦੀ ਹੈ ਕਿ ਨਵੀ, ਮੈਨੂੰ ਵੀ ਸਕੂਟਰੀ ਸਿਖਾ ਦੇਈਂ। ਕਹਿੰਦੀ ਹੈ, ਜਾਂ ਮੇਰਾ ਵੀਰਾ ਸਿਖਾ ਦੇਊਗਾ। ਪਰ ਕਹਿੰਦੀ ਹੈ, ਵੀਰੇ ਨੇ ਕਿੱਥੇ ਸਿਖਾਉਣੀ ਹੈ, ਉਹ ਤਾਂ ਬਾਪੂ ਦੀ ਹੀ ਗੱਲ ਮੰਨਦਾ ਹੈ ਅਤੇ ਬਾਪੂ ਨੇ ਤਾਂ ਸਾਨੂੰ ਸਿੱਖਣ ਹੀ ਨਹੀਂ ਦੇਣੀ। ਤਾਂ ਨਵੀ ਕਹਿੰਦੀ ਹੈ, ਤੂੰ ਐਵੇਂ ਪਰੇਸ਼ਾਨ ਨਾ ਹੋਇਆ ਕਰ, ਕੋਈ ਗੱਲ ਨਹੀਂ, ਮੈਂ ਸਿਖਾ ਦਿਊਂ। ਤਾਂ ਉਹਨਾਂ ਦੀ ਮੰਮੀ ਨੂੰ ਗੁੱਸਾ ਚੜ੍ਹਦਾ ਹੈ। ਉਹ ਕਹਿੰਦੀ ਹੈ ਕਿ ਇਹ ਐਵੇਂ ਝੂਠੇ ਸੁਪਨੇ ਦੇਖੀ ਜਾਂਦੀਆਂ ਹਨ। ਤਾਂ ਉਹ ਉਹਨਾਂ ਨੂੰ ਰੋਕਦੀ ਹੈ, ਕਹਿੰਦੀ ਹੈ, ਇੱਧਰ ਆਓ ਅਤੇ ਆਪਣਾ ਕੰਮ ਕਰੋ। ਅਤੇ ਉਹ ਕਹਿੰਦੀਆਂ ਹਨ, ਕੋਈ ਨਾ ਮੰਮੀ, ਕੰਮ ਤਾਂ ਹੋ ਹੀ ਜਾਣੀ ਹੈ, ਤੂੰ ਐਵੇਂ ਹੀ ਕਰਦੀ ਰਹਿੰਦੀ ਹੈ। ਅਤੇ ਹੈਰੂ ਕਹਿੰਦੀ ਹੈ ਕਿ ਮੰਮੀ, ਤੂੰ ਐਵੇਂ ਨਾ ਕਰਿਆ ਕਰ। ਅਤੇ ਉਹਨਾਂ ਦੀ ਚਾਚੀ ਵੀ ਕਹਿੰਦੀ ਹੈ, ਭੈਣੇ, ਤੂੰ ਐਵੇਂ ਨਾ ਕਰਿਆ ਕਰ, ਤੂੰ ਵੀ ਵੀਰ ਜੀ ਵਰਗੀ ਹੁੰਦੀ ਜਾਂਦੀ ਹੈ, ਬੱਚਿਆਂ ਦੀਆਂ ਵੀ ਕੋਈ ਰੀਝਾਂ ਹੁੰਦੀਆਂ ਹਨ ਜੋ ਉਹਨਾਂ ਨੇ ਪੂਰੀਆਂ ਕਰਨੀਆਂ, ਮਾਂ ਪਿਓ ਹੀ ਪੂਰੀਆਂ ਕਰਦੇ ਹੁੰਦੇ ਹਨ, ਤੂੰ ਐਵੇਂ ਨਾ ਕਰਿਆ ਕਰ, ਕੁਛ ਨਹੀਂ ਹੁੰਦਾ, ਜੇ ਬੱਚੇ ਸਿੱਖਣਾ ਚਾਹੁੰਦੇ ਹੈ ਤਾਂ ਸਿੱਖ ਲੈਣ ਦੇ, ਅਤੇ ਨਾਲੇ ਤੂੰ ਵੀਰ ਜੀ ਨਾਲ ਗੱਲ ਕਰਕੇ ਵੇਖ ਲੈ, ਜੇ ਬੱਚਿਆਂ ਦਾ ਜੀਅ ਕਰਦਾ ਹੈ ਸਕੂਟਰੀ ਲੈਣ ਨੂੰ ਤਾਂ ਤੂੰ ਇਹਨਾਂ ਨੂੰ ਸਕੂਟਰੀ ਦਵਾ ਦੇ। ਤਾਂ ਉਹ ਕਹਿੰਦੀ ਹੈ ਕਿ ਤੈਨੂੰ ਵੀ ਪਤਾ ਨਹੀਂ ਲੱਗਦਾ ਭੈਣੇ, ਜਦੋਂ ਇਹਨਾਂ ਦੇ ਬਾਪੂ ਨੇ ਇਹਨਾਂ ਨੂੰ ਅੱਜ ਤੱਕ ਕੁਛ ਨਹੀਂ ਲੈ ਕੇ ਦਿੱਤਾ, ਇਹ ਨਿੱਕੀ ਦੇ ਵੇਖ ਲਾ ਹਜੇ ਤੱਕ ਕੰਨਾਂ ਨੂੰ ਵਾਲੀਆਂ ਨਹੀਂ ਜੁੜੀਆਂ, ਇੰਨੇ ਸਾਲਾਂ ਦੀ ਹੋ ਗਈ, ਤਾਂ ਉਹ ਸਕੂਟਰੀ ਕਿੱਥੋਂ ਲੈ ਕੇ ਦੇਊ। ਅਤੇ ਉਹ ਕਹਿੰਦੀ, ਕੋਈ ਗੱਲ ਨਹੀਂ, ਤੂੰ ਇੱਕ ਵਾਰੀ ਭੈਣੇ ਗੱਲ ਤਾਂ ਕਰਕੇ ਵੇਖ, ਜਿੱਥੇ ਇੰਨੇ ਵਾਰੀ ਤੂੰ ਗਾਲਾਂ ਖਾ ਲਈਆਂ, ਚੱਲ ਇੱਕ ਵਾਰੀ ਹੋਰ ਸਹੀ, ਚੱਲ ਗਿਆ ਤਾਂ ਤੀਰ, ਨਹੀਂ ਤਾਂ ਤੁੱਕਾ ਸਹੀ। ਤਾਂ ਉਹ ਕਹਿੰਦੀ ਹੈ, ਕੋਈ ਗੱਲ ਨਹੀਂ, ਮੈਂ ਦੇਖ ਲਊਂਗੀ। ਤਾਂ ਉਹ ਖੁਸ਼ ਹੋ ਜਾਂਦੀਆਂ ਹਨ ਅਤੇ ਨਵੀ ਕਹਿੰਦੀ ਹੈ, ਚੱਲ ਕਿਰਨ, ਮੈਂ ਤੈਨੂੰ ਸਕੂਟਰੀ ਸਿਖਾਉਣੀ ਹੈ, ਤੂੰ ਸਿੱਖ ਜਾਏਂਗੀ, ਕੋਈ ਗੱਲ ਨਹੀਂ। ਅਤੇ ਹੈਰੂ ਉਸਨੂੰ ਕਹਿੰਦੀ ਹੈ ਕਿ ਭੈਣੇ, ਇਹ ਤਾਂ ਸਾਈਕਲ ਵਾਂਗੂ ਹੀ ਹੁੰਦੀ ਹੋਊਗੀ, ਜਿਵੇਂ ਆਪਾਂ ਸਾਈਕਲ ਚਲਾਉਂਦੇ ਹਾਂ ਸੌਖੀ। ਤਾਂ ਕਿਰਨ ਉਸਨੂੰ ਕਹਿੰਦੀ ਹੈ, ਤੂੰ ਸਾਈਕਲ ਕਦੇ ਵੇਖਿਆ ਹੈ? ਕਦੇ ਆਪਾਂ ਨੂੰ ਬਾਪੂ ਨੇ ਸਾਈਕਲ ਲੈ ਕੇ ਦਿੱਤਾ ਹੈ ਜਿਹੜੇ ਤੂੰ ਸਾਈਕਲ ਦੀਆਂ ਗੱਲਾਂ ਕਰਦੀ? ਤਾਂ ਉਦਾਸ ਹੋ ਜਾਂਦੀ ਹੈ। ਤਾਂ ਨਵੀ ਉਸਨੂੰ ਲੈ ਕੇ ਸਕੂਟਰੀ ਸਿਖਾਉਣ ਲਈ ਚਲੀ ਜਾਂਦੀ ਹੈ ਅਤੇ ਉੱਧਰ ਰਸਤੇ ਵਿੱਚ ਉਹ ਕਿਰਨ ਦਾ ਬਾਪੂ ਅਤੇ ਉਸਦਾ ਭਰਾ ਅਮਰਪਾਲ ਖੜ੍ਹੇ ਹੁੰਦੇ ਹੈ। ਪਾਲਾ ਦੇਖ ਲੈਂਦਾ ਹੈ ਅਤੇ ਕਹਿੰਦਾ ਹੈ, ਬਾਪੂ, ਉਹ ਆਪਣੀ ਕਿਰਨ ਅਤੇ ਨਵੀਂ ਨਹੀਂ ਜਾ ਰਹੀਆਂ? ਤਾਂ ਉਸਦਾ ਪਿਓ ਬਹੁਤ ਹੀ ਗੁੱਸੇ ਵਿੱਚ ਆ ਜਾਂਦਾ ਹੈ ਵੇਖ ਕੇ ਵੀ ਇਹ ਕੀ ਕਰਦੀਆਂ ਫਿਰਦੀਆਂ ਹਨ। ਉੱਧਰ ਉਹਨਾਂ ਦੀ ਮਾਂ ਬਹੁਤ ਹੀ ਪਰੇਸ਼ਾਨ ਹੁੰਦੀ ਹੈ ਕਿ ਹਾਲੇ ਤੱਕ ਆਈਆਂ ਨਹੀਂ। ਉਹ ਡਰਦੀ ਹੈ ਕਿਤੇ ਉਸ ਤੋਂ ਪਹਿਲਾਂ ਉਹਨਾਂ ਦਾ ਪਿਓ ਨਾ ਆ ਜਾਵੇ ਅਤੇ ਮੈਨੂੰ ਗਾਲਾਂ ਪੈ ਜਾਣਗੀਆਂ। ਕਹਿੰਦੀ ਹੈ ਕਿ ਹਜੇ ਨਹੀਂ ਆਈਆਂ, ਤਾਂ ਉਹ ਉਦੋਂ ਨੂੰ ਆ ਜਾਂਦੀਆਂ ਨੇ। ਉਹ ਕਹਿੰਦੀ, ਮੰਮੀ, ਇਹ ਤਾਂ ਬਹੁਤ ਹੀ ਸੌਖੀ ਹੈ ਚਲਾਉਣੀ। ਕਹਿੰਦੀ ਹੈ ਕਿ ਮੰਮੀ ਪਲੀਜ਼ ਹੁਣ ਤੂੰ ਬਾਪੂ ਜੀ ਨਾਲ ਗੱਲ ਕਰ ਲਈਂ ਅਤੇ ਸਾਨੂੰ ਵੀ ਸਕੂਟਰੀ ਦਵਾ ਦਿਓ, ਸਾਨੂੰ ਕਾਲਜ ਆਉਣਾ ਜਾਣਾ ਸੌਖਾ ਹੋ ਜਾਊਗਾ। ਤਾਂ ਉਸਦੀ ਮਾਂ ਕਹਿੰਦੀ, ਕੋਈ ਗੱਲ ਨਹੀਂ, ਮੈਂ ਦੇਖੂੰਗੀ। ਤਾਂ ਫਿਰ ਉਸਦੀ ਦਰਾਣੀ ਉਸਨੂੰ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਭੈਣੇ, ਤੂੰ ਇੱਕ ਗੱਲ ਕਰਕੇ ਵੇਖ ਲੈ, ਕੋਈ ਗੱਲ ਨਹੀਂ, ਫਿਰ ਕੀ ਹੁੰਦਾ, ਤੂੰ ਐਵੇਂ ਨਾ ਕਰਿਆ ਕਰ, ਬੱਚਿਆਂ ਦੇ ਵੀ ਕੋਈ ਚਾਅ ਰੀਝਾਂ ਹੁੰਦੇ ਹੈ, ਉਹ ਆਪਾਂ ਹੀ ਪੂਰੇ ਕਰਨੇ ਹੈ, ਹੋਰ ਕਿਸ ਨੇ ਕਰਨੇ ਹੈ। ਉਹ ਕਹਿੰਦੀ ਹੈ, ਚੱਲ ਕੋਈ ਗੱਲ ਨਹੀਂ, ਕਹਿੰਦੀ ਮੈਂ ਦੇਖ ਲਊਂ। ਉੱਧਰ ਅੰਦਰ ਆ ਕੇ ਬੈਠ ਜਾਂਦੇ ਹਨ ਉਹਨਾਂ ਦਾ ਪਾਪਾ ਅਤੇ ਭਰਾ ਅਮਰਪਾਲ, ਜਿਸ ਨੂੰ ਪਿਆਰ ਨਾਲ ਪਾਲਾ ਕਹਿੰਦੇ ਹਨ। ਉਹ ਕਹਿੰਦਾ ਹੈ, ਬਾਪੂ, ਮੈਨੂੰ ਹੋਰ ਤਾਂ ਕੋਈ ਗੁੱਸਾ ਨਹੀਂ, ਮੈਨੂੰ ਇਹ ਹੈ ਕਿ ਭੈਣ ਮੈਨੂੰ ਵੀ ਤਾਂ ਕਹਿ ਸਕਦੀ ਸੀ ਸਕੂਟਰੀ ਸਿਖਾਉਣ ਨੂੰ। ਉਹ ਕਹਿੰਦਾ, ਤੂੰ ਐ ਸੋਚ ਵੀ ਕਿਵੇਂ ਲਿਆ, ਤੂੰ ਉਹਨਾਂ ਦੀ ਸਾਈਡ ਨਾ ਲਿਆ ਕਰ। ਕਹਿੰਦਾ ਹੈ ਕਿ ਉਹ ਇਹਨਾਂ ਕੰਮਾਂ ਵਾਸਤੇ ਨਹੀਂ ਬਣੀਆਂ, ਉਹ ਤਾਂ ਬਸ ਘਰ ਦੇ ਕੰਮ ਕਰਨ ਨੂੰ ਬਣੀਆਂ, ਉਹ ਤਾਂ ਮੈਨੂੰ ਐਵੇਂ ਦੁਖੀ ਕਰਨ ਨੂੰ ਜੰਮੀਆਂ ਹਨ। ਅਤੇ ਉਹ ਕਹਿੰਦਾ, ਚੱਲ ਕੋਈ ਗੱਲ ਨਹੀਂ ਬਾਪੂ, ਵੈਸੇ ਤਾਂ ਜ਼ਮਾਨਾ ਬਦਲ ਗਿਆ, ਚੱਲ ਜੇ ਤੂੰ ਕਹਿੰਦਾ ਹੈ ਤਾਂ ਮੈਂ ਨਹੀਂ ਉਹਨਾਂ ਦੀ ਸਾਈਡ ਲੈਂਦਾ। ਤਾਂ ਉਹ ਆਪਣੇ ਪਿਓ ਦੀਆਂ ਚਾਪਲੂਸੀਆਂ ਜਿਹੀਆਂ ਕਰਨ ਲੱਗ ਜਾਂਦਾ ਹੈ ਅਤੇ ਕਿਉਂਕਿ ਉਸਨੂੰ ਬਾਹਰ ਘੁੰਮਣ ਜਾਣ ਲਈ ਪੈਸੇ ਚਾਹੀਦੇ ਹੁੰਦੇ ਹਨ ਅਤੇ ਕਹਿੰਦਾ ਹੈ, ਬਾਪੂ, ਮੈਨੂੰ ਕੁਛ ਲੋੜ ਸੀ। ਤਾਂ ਉਹ ਕਹਿੰਦਾ ਹੈ, ਕੋਈ ਗੱਲ ਨਹੀਂ। ਉਹ ਉਸਨੂੰ ਮੂੰਹੋਂ ਨਹੀਂ ਕੱਢਣ ਦਿੰਦਾ ਅਤੇ ਕੱਢ ਕੇ ਪੈਸੇ ਫੜਾ ਦਿੰਦਾ ਹੈ ਅਤੇ ਉਹ ਚਲਿਆ ਜਾਂਦਾ। ਉੱਧਰੋਂ ਰੋਜ਼ੀ ਆ ਕੇ ਆਪਣੇ ਪਤੀ ਨਾਲ ਸਕੂਟਰੀ ਆਪਣੇ ਉਸ ਨਾਲ ਗੱਲ ਕਰਦੀ ਹੈ ਤਾਂ ਕਹਿੰਦੀ ਹੈ, ਮੈਂ ਤੁਹਾਡੇ ਤੋਂ ਕੁਛ ਮੰਗਣਾ ਸੀ ਬੱਚਿਆਂ ਲਈ। ਤਾਂ ਉਹ ਕਹਿੰਦਾ, ਹਾਂ, ਸੋਚ ਸਮਝ ਕੇ ਮੰਗੀਂ, ਕਿਤੇ ਇਹ ਨਾ ਹੋਵੇ ਤੂੰ ਉਹ ਚੀਜ਼ ਮੰਗ ਲਈਂ ਜੋ ਸੁਣ ਕੇ ਮੈਨੂੰ ਗੁੱਸਾ ਚੜ੍ਹ ਜਾਵੇ। ਤਾਂ ਉਹ ਕਹਿੰਦੀ ਹੈ ਕਿ ਅੱਜ ਕੱਲ੍ਹ ਬੱਚਿਆਂ ਨੇ ਕਾਲਜ ਜਾਣਾ ਹੁੰਦਾ ਹੈ ਤਾਂ ਉਹਨਾਂ ਨੂੰ ਵੀ ਇੱਕ ਵਹੀਕਲ ਲੈ ਦਿਓ, ਸਕੂਟਰੀ ਲੈ ਦਿਓ, ਵੀਰ ਜੀ ਨੇ ਵੀ ਤਾਂ ਨਵੀਂ ਨੂੰ ਲੈ ਕੇ ਹੀ ਦਿੱਤੀ ਹੈ, ਤੁਸੀਂ ਵੀ ਲੈ ਦਿਓ ਤਾਂ ਬੱਚਿਆਂ ਨੂੰ ਆਉਣਾ ਜਾਣਾ ਸੌਖਾ ਹੋ ਜਾਊਗਾ। ਅਤੇ ਉਹ ਕਹਿੰਦਾ ਹੈ ਕਿ ਤੂੰ ਸੋਚ ਸਮਝ ਕੇ ਗੱਲ ਕਰਿਆ ਕਰ, ਪਰ ਉਹ ਕਹੀ ਜਾਂਦੀ। ਉਹ ਕਹਿੰਦੀ, ਕੋਈ ਗੱਲ ਨਹੀਂ, ਅੱਜ ਤੱਕ ਤਾਂ ਮੈਂ ਤੁਹਾਡੇ ਤੋਂ ਬੱਚਿਆਂ ਲਈ ਕੁਛ ਮੰਗਿਆ ਨਹੀਂ, ਅੱਜ ਪਹਿਲੀ ਵਾਰ ਮੰਗਿਆ ਹੈ, ਉਹ ਮੇਰੀਆਂ ਬਹੁਤ ਮਿੰਨਤਾਂ ਕਰ ਰਹੀਆਂ ਸਨ, ਚੱਲ ਲੈ ਦਿਓ, ਫਿਰ ਕੀ ਹੁੰਦਾ ਹੈ। ਤਾਂ ਉਸਨੂੰ ਹੋਰ ਗੁੱਸਾ ਚੜ੍ਹੀ ਜਾਂਦਾ ਹੈ। ਉਹ ਕਹਿੰਦਾ ਹੈ ਕਿ ਇਸ ਨੇ ਖਹਿੜਾ ਨਹੀਂ ਛੱਡਣਾ ਅਤੇ ਕਹਿੰਦਾ ਹੈ ਕਿ ਚੱਲ ਕੋਈ ਨਾ, ਮੈਂ ਦੇਖਦਾ ਹਾਂ। ਉੱਠ ਕੇ ਚਲਿਆ ਜਾਂਦਾ ਹੈ। ਤਾਂ ਰੋਜ਼ੀ ਨੂੰ ਐਂ ਲੱਗਦਾ ਹੈ, ਉੱਥੇ ਹੀ ਕਿਰਨ ਅਤੇ ਹੈਰੂ ਬੈਠੀਆਂ ਹੁੰਦੀਆਂ, ਉਹਨਾਂ ਨੂੰ ਐਂ ਲੱਗਦਾ ਹੈ ਕਿ ਬਾਪੂ ਸਾਡੇ ਲਈ ਸਕੂਟਰੀ ਦੇਖਣ ਗਿਆ ਹੈ। ਤਾਂ ਉਹ ਉੱਧਰ ਜਾ ਕੇ ਆਪਣੇ ਭਰਾ ਨੂੰ ਆਵਾਜ਼ ਮਾਰਦਾ ਹੈ, ਕਹਿੰਦਾ ਹੈ ਕਿ ਮੀਤੇ, ਬਾਹਰ ਆ ਤੇ ਮੇਰੀ ਗੱਲ ਸੁਣ। ਉਹ ਕਹਿੰਦਾ, ਹਾਂ ਵੱਡੇ ਵੀਰੇ, ਦੱਸੋ ਕੀ ਗੱਲ ਹੈ? ਉਹ ਕਹਿੰਦਾ ਹੈ, ਤੂੰ ਮੈਨੂੰ ਇਹ ਦੱਸ, ਇਹ ਸਕੂਟਰੀ ਤੂੰ ਕਿੰਨੇ ਦੀ ਲਈ ਹੈ? ਤਾਂ ਉਹ ਕਹਿੰਦਾ, ਵੀਰੇ, ਇਹ ਤਾਂ ਮੈਂ ਚੱਲੀ ਹੀ ਲਈ ਹੈ, ਪੁਰਾਣੀ ਹੀ ਲਈ ਹੈ, ਮੈਂ ਨਵੀਂ ਨਹੀਂ ਲਈ, ਪੁਰਾਣੀ ਲਈ ਹੈ, ਇਸ ਲਈ 20,000 ਦੀ ਹੈ। ਉਹ ਕਹਿੰਦਾ, ਕੋਈ ਗੱਲ ਨਹੀਂ। ਉਹ ਕਹਿੰਦਾ, ਮੈਨੂੰ ਚਾਹੀਦੀ ਸੀ। ਉਹ ਕਹਿੰਦਾ, ਲੈ ਵੀਰੇ, ਲੈ ਲਾ ਫਿਰ, ਤੇਰੇ ਤੋਂ ਕਿਹੜਾ ਕੋਈ ਚੀਜ਼ ਮੈਂ ਲਕੋਈ ਹੈ ਜਾਂ ਆਪਣੀ ਕੋਈ ਚੀਜ਼ ਵੰਡੀ। ਉਹ ਕਹਿੰਦਾ, ਚੱਕ 25,000, ਤੂੰ ਨਵੀਂ ਲੈ ਆ ਅਤੇ ਇਹ ਮੈਨੂੰ ਦੇ ਦੇ। ਅਤੇ ਉੱਧਰ ਕਿਰਨ ਅਤੇ ਹੈਰੂ ਬਹੁਤ ਹੀ ਖੁਸ਼ ਹੋ ਜਾਂਦੀਆਂ ਹਨ, ਕਹਿੰਦੀਆਂ ਹਨ ਕਿ ਲੈ ਬਾਪੂ ਨੇ ਆਪਣੀ ਗੱਲ ਮੰਨ ਲਈ, ਮੰਮੀ ਦੀ ਗੱਲ ਮੰਨ ਕੇ ਆਪਾਂ ਨੂੰ ਸਕੂਟਰੀ ਲੈ ਕੇ ਦੇਣ ਲੱਗੇ। ਉਹਨਾਂ ਦੀ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਅਤੇ ਉਹਨਾਂ ਦਾ ਪਾਪਾ ਕਹਿੰਦਾ ਹੈ ਕਿ ਅੱਜ ਤੋਂ ਇਹ ਚੀਜ਼ ਮੇਰੀ ਹੋ ਗਈ, ਤਾਂ ਤੂੰ ਹੁਣ ਇਸ ਵਿੱਚ ਦਖਲ ਅੰਦਾਜ਼ੀ ਨਹੀਂ ਕਰੇਗਾ। ਤਾਂ ਉਹ ਕਹਿੰਦਾ, ਲੈ ਵੀਰੇ, ਆਪਣਾ ਵੀ ਕੁਛ ਵੰਡਿਆ ਹੈ, ਤੂੰ ਐਵੇਂ ਦੀਆਂ ਗੱਲਾਂ ਨਾ ਕਰਿਆ ਕਰ, ਜੋ ਮੇਰਾ ਹੈ ਉਹ ਤੇਰਾ ਹੈ, ਜੋ ਤੇਰਾ ਹੈ ਉਹ ਮੇਰਾ ਹੈ। ਉਹ ਕਹਿੰਦਾ, ਚੱਲ ਬਸ ਠੀਕ ਹੈ। ਤਾਂ ਉਹ ਸਕੂਟਰੀ ਲੈ ਕੇ ਉਹਨਾਂ ਦੇ ਘਰੋਂ ਆਪਣੇ ਘਰੇ ਆ ਜਾਂਦਾ ਹੈ ਅਤੇ ਕਿਰਨ ਅਤੇ ਹੈਰੂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ ਵੀ ਅੱਜ ਬਾਪੂ ਨੇ ਪਹਿਲੀ ਵਾਰ ਜ਼ਿੰਦਗੀ 'ਚ ਸਾਨੂੰ ਕੋਈ ਚੀਜ਼ ਲੈ ਕੇ ਦਿੱਤੀ ਹੈ। ਤਾਂ ਉਹਨਾਂ ਨੂੰ ਸਮਝ ਨਹੀਂ ਆਉਂਦੀ ਅਸੀਂ ਖੁਸ਼ੀ ਕਿਵੇਂ ਜ਼ਾਹਰ ਕਰੀਏ। ਤਾਂ ਉੱਧਰ ਆ ਕੇ ਉਹਨਾਂ ਦਾ ਬਾਪੂ ਸਕੂਟਰੀ ਖੜ੍ਹਾ ਕੇ ਅਤੇ ਅੰਦਰ ਵੱਲ ਨੂੰ ਚਲਿਆ ਜਾਂਦਾ ਹੈ ਅਤੇ ਉਹਨਾਂ ਦੀ ਮਾਂ ਉਹਨਾਂ ਕੋਲ ਆ ਕੇ ਕਹਿੰਦੀ ਹੈ, ਪੁੱਤ, ਵਧਾਈਆਂ ਹੋਣ ਤੁਹਾਨੂੰ, ਤੁਹਾਡੇ ਬਾਪੂ ਨੇ ਪਹਿਲੀ ਵਾਰ ਚੀਜ਼ ਲੈ ਕੇ ਦਿੱਤੀ। ਉਹ ਕਹਿੰਦੀਆਂ, ਹੁਣ ਸ਼ਾਇਦ ਬਾਪੂ ਸਾਨੂੰ ਪਿਆਰ ਹੀ ਕਰਨ ਲੱਗ ਜਾਏ। ਤਾਂ ਉਹਨਾਂ ਦੀ ਮਾਂ ਕਹਿੰਦੀ ਹੈ ਕਿ ਹਾਂ ਪੁੱਤ, ਚਲੋ ਆਓ, ਕਿਰਨ, ਆਪਾਂ ਤੇਰੀ ਸਕੂਟਰੀ ਦੇਖਦੇ ਹਾਂ। ਤਾਂ ਹੈਰੂ ਕਹਿੰਦੀ ਹੈ ਕਿ ਭੈਣੇ, ਹੁਣ ਮੈਨੂੰ ਵੀ ਸਕੂਟਰੀ ਸਿਖਾ ਦੇਈਂ। ਤਾਂ ਉਹ ਕਹਿੰਦੀ ਹੈ, ਕੋਈ ਗੱਲ ਨਹੀਂ। ਉਹ ਆਪਸ ਵਿੱਚ ਕਦੇ ਅੱਗੇ ਬੈਠ ਜਾਂਦੀਆਂ ਹਨ, ਕਦੇ ਪਿੱਛੇ। ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਕਿ ਅਸੀਂ ਖੁਸ਼ੀ ਕਿਵੇਂ ਜ਼ਾਹਰ ਕਰੀਏ। ਤਾਂ ਉਹ ਕਦੇ ਉਹਨਾਂ ਦੀ ਮੰਮੀ ਨੂੰ ਬਿਠਾ ਲੈਂਦੀਆਂ ਹਨ ਅਤੇ ਉੱਧਰ ਉਹਨਾਂ ਦੇ ਚਾਚਾ ਚਾਚੀ ਅਤੇ ਨਵੀਂ ਵੀ ਵੇਖ ਕੇ ਬਹੁਤ ਹੀ ਖੁਸ਼ ਹੁੰਦੇ ਹਨ ਕਿ ਉਹਨਾਂ ਦੇ ਡੈਡੀ ਨੇ ਉਹਨਾਂ ਨੂੰ ਕੁਛ ਲੈ ਦਿੱਤਾ। ਪਰ ਗੱਲ ਤਾਂ ਕੋਈ ਹੋਰ ਹੀ ਸੀ। ਉਹਨਾਂ ਦਾ ਡੈਡੀ ਅੰਦਰੋਂ ਸੋਟੀ ਚੱਕ ਲਿਆਉਂਦਾ ਅਤੇ ਲਿਆ ਕੇ ਸਕੂਟਰੀ 'ਤੇ ਮਾਰ ਮਾਰ ਕੇ ਸਾਰੀ ਸਕੂਟਰੀ ਤੋੜ ਦਿੰਦਾ ਹੈ। ਤਾਂ ਉਸਦੀ ਮੰਮੀ ਕਹਿੰਦੀ ਹੈ ਕਿ ਇਹ ਤੁਸੀਂ ਕੀ ਕਰ ਰਹੇ ਹੋ? ਨਹੀਂ ਲੈ ਕੇ ਦੇਣੀ ਸੀ ਤਾਂ ਨਾ ਲੈ ਕੇ ਦਿੰਦੇ, ਪਰ ਇਹ ਨਹੀਂ ਸੀ ਕਰਨਾ। ਉਹ ਕਹਿੰਦਾ ਹੈ ਕਿ ਇਹ ਕਰਨਾ ਬਹੁਤ ਜ਼ਰੂਰੀ ਸੀ ਤਾਂ ਕਿ ਅੱਗੇ ਤੋਂ ਇਹ ਕੋਈ ਉਮੀਦ ਵੀ ਨਾ ਲਾਉਣ। ਤਾਂ ਉਹ ਕਹਿੰਦੀ ਹੈ ਕਿ ਤੁਸੀਂ ਇੰਨੇ ਪੈਸੇ ਵੇਸਟ ਕਿਉਂ ਕੀਤੇ? ਉਹ ਕਹਿੰਦਾ, ਮੈਨੂੰ ਇਹਨਾਂ ਦੀਆਂ ਉਮੀਦਾਂ ਤੋੜਨ ਲਈ ਮੇਰੇ ਕੋਲ ਪੈਸੇ ਬਹੁਤ ਹਨ, ਪਰ ਇਹਨਾਂ ਦੀਆਂ ਉਮੀਦਾਂ ਜਗਾਉਣ ਲਈ ਜਾਂ ਕੋਈ ਚੀਜ਼ ਲੈ ਕੇ ਦੇਣ ਲਈ ਮੇਰੇ ਕੋਲ ਕੋਈ ਪੈਸਾ ਨਹੀਂ। ਤਾਂ ਸਾਰੇ ਹੈਰਾਨ ਹੋ ਜਾਂਦੇ ਹਨ ਕਿ ਉਹਦਾ ਕਿਵੇਂ ਦਾ ਦਿਮਾਗ ਹੈ। ਕੋਈ ਬੋਲਦਾ ਨਹੀਂ ਤਾਂ ਉਸਦਾ ਭਰਾ ਬੋਲਦਾ ਹੈ, ਵੀਰੇ, ਤੂੰ ਕੀ ਕਰ ਰਿਹਾ ਹੈ? ਤਾਂ ਉਹ ਕਹਿੰਦਾ ਹੈ ਕਿ ਮੀਤੇ, ਤੇਰਾ ਵਿੱਚ ਬੋਲਣ ਦਾ ਕੋਈ ਮਤਲਬ ਨਹੀਂ ਬਣਦਾ, ਕਿਉਂਕਿ ਮੈਂ ਤੈਨੂੰ ਸਾਰੇ ਪੈਸੇ ਦਿੱਤੇ ਅਤੇ ਪਹਿਲਾਂ ਹੀ ਇਹ ਗੱਲ ਆਖੀ ਸੀ, ਤੂੰ ਸਾਡੇ ਮਸਲੇ ਵਿੱਚ ਨਹੀਂ ਬੋਲੇਗਾ। ਤਾਂ ਸਾਰੇ ਹੀ ਉਦਾਸ ਤੇ ਕਿਰਨ ਤੇ ਹੈਰੂ ਤਾਂ ਬਹੁਤ ਹੀ ਰੋਂਦੀਆਂ ਹਨ। ਉਹ ਕਹਿੰਦੀਆਂ ਹਨ ਕਿ ਇਹ ਸਭ ਕੀ ਹੋ ਰਿਹਾ ਹੈ। ਹੁਣ ਅੱਗੇ ਦੇਖਦੇ ਹਾਂ ਕਿ ਉਹਨਾਂ ਦੇ ਪਿਓ ਦਾ ਰਵੱਈਆ ਦਿਨ ਪ੍ਰਤੀ ਦਿਨ ਐਵੇਂ ਹੀ ਰਹੂਗਾ ਜਾਂ ਬਦਲੂਗਾ, ਤੇ ਉੱਧਰ ਉਹਨਾਂ ਦਾ ਭਰਾ ਵੀ ਉਹਨਾਂ ਨੂੰ ਕਦੇ ਪਿਆਰ ਕਰੂਗਾ, ਉਹਨਾਂ ਦੀ ਸਾਈਡ ਲਊਗਾ ਜਾਂ ਉਹ ਵੀ ਹਮੇਸ਼ਾ ਆਪਣੇ ਬਾਪੂ ਦੀ ਸਾਈਡ ਲਊ।